ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਸਪੈਸ਼ਲ ਵੀਡੀਓ Stop Loss ਬਾਰੇ। ਇਹ ਜਿਹੜੀ ਸਮੱਸਿਆ ਹੈ ਬਹੁਤ ਸਾਰੇ ਵੀਰਾਂ ਭੈਣਾਂ ਦੀ ਆ, ਬਹੁਤ ਸਾਰੇ ਵੀਰਾਂ ਭੈਣਾਂ ਦੀ ਮਨ ਦੇ ਵਿੱਚ ਦੁਵਿਧਾ ਆ ਤੇ ਇੱਕ ਇਦਾਂ ਦੀ ਸਮੱਸਿਆ ਆਉਣ ਡਈ ਜਿਹੜੀ ਫਰਸਟ੍ਰੇਟ ਕਰਦੀ ਆ, ਜਿਹੜੀ ਬੰਦੇ ਨੂੰ ਫਰਸਟ੍ਰੇਟ ਕਰਦੀ ਆ, ਆਪਣੇ ਸਿਰ ਦੇ ਵਾਲ ਪੁੱਟਣ ਤੇ ਮਜਬੂਰ ਕਰਦੀ ਹੈ ਕਿ ਯਾਰ ਕਰਾਂ ਤੇ ਕੀ ਕਰਾਂ। ਮੈਂ ਜੇ ਸੋਚ ਲਿਆ, ਐਨਾਲਿਸਿਸ ਕਰ ਲਿਆ ਕਿ ਮਾਰਕੀਟ ਨੇ ਉੱਤੇ ਜਾਣਾ, ਮਾਰਕੀਟ ਜਾਂਦੀ ਵੀ ਉੱਤੇ ਆ, ਪਰ ਮੇਰਾ ਉਹਦੇ ਵਿੱਚ ਫਿਰ ਵੀ ਲਾਸ ਹੁੰਦਾ। ਜੇ ਮੈਂ ਸੋਚ ਲਿਆ, ਐਨਾਲਿਸਿਸ ਕਰ ਲਿਆ ਕਿ ਮਾਰਕੀਟ ਨੇ ਥੱਲੇ ਜਾਣਾ, ਮਾਰਕੀਟ ਥੱਲੇ ਹੀ ਜਾਣ ਡਈ ਆ, ਪਰ ਫਿਰ ਵੀ ਮੇਰਾ ਲਾਸ ਹੋਣ ਡਿਆ। ਸੋ ਸਮਝੋ ਸਭ ਤੋਂ ਪਹਿਲਾਂ ਸਮੱਸਿਆ ਕੀ ਆ। ਸਮੱਸਿਆ ਦੇਖੋ ਇਹ ਆ, ਮੰਨ ਲਓ ਐਗਜ਼ਾਮਪਲ ਲੈਣ ਡੇ ਆਪਾਂ, ਪੈਟਰਨ ਕੋਈ ਵੀ ਹੋ ਸਕਦਾ ਹੈ, ਹੈਮਰ ਹੋ ਸਕਦਾ ਹੈ, ਇਨਵਰਟਡ ਹੈਮਰ ਹੋ ਸਕਦਾ ਹੈ, ਡਬਲਿਊ ਪੈਟਰਨ ਦੀ ਐਗਜ਼ਾਮਪਲ ਲੈਣ ਡੇ ਆਪਾਂ ਇੱਥੇ। ਹੁਣ ਡਬਲਿਊ ਪੈਟਰਨ ਬਣਿਆ nifty ਦੇ ਚਾਰਟ ਦੇ ਵਿੱਚ, nifty ਦੇ ਚਾਰਟ ਦੇ ਵਿੱਚ ਬਣ ਗਿਆ ਡਬਲਿਊ ਪੈਟਰਨ, ਤੇ ਤੁਸੀਂ ਕੀ ਕੀਤਾ, ਪ੍ਰੀਮੀਅਮ ਦੇ ਚਾਰਟ ਦੇ ਵਿੱਚ Stop Loss ਲਾਤਾ। ਪ੍ਰੀਮੀਅਮ ਦੇ ਚਾਰਟ ਦੇ ਵਿੱਚ ਤੁਸੀਂ ਲਾਤਾ Stop Loss, ਇੱਥੇ ਤੁਹਾਡਾ Stop Loss ਬਣਦਾ ਸੀ ਤੇ ਮਾਰਕੀਟ ਨੇ ਉੱਤੇ ਜਾਣਾ, ਉੱਤੇ ਹੀ ਜਾਊਗੀ, ਡਬਲਿਊ ਪੈਟਰਨ ਬਣਿਆ, ਪਰ ਤੁਹਾਡੇ Stop Loss ਨੂੰ ਹਿੱਟ ਕਰੂਗੀ ਪਹਿਲਾਂ ਪ੍ਰੀਮੀਅਮ ਦੇ ਚਾਰਟ ਦੇ ਵਿੱਚ, ਫਿਰ ਉੱਤੇ ਜਾਊਗੀ। ਹੁਣ ਇੱਥੇ ਦੇਖੋ ਤੁਹਾਡੇ ਨਾਲ ਇਮੋਸ਼ਨਲੀ ਦੋ ਨੁਕਸਾਨ ਹੋ ਗਏ। ਸਭ ਤੋਂ ਪਹਿਲਾਂ ਪੈਸੇ ਦਾ ਨੁਕਸਾਨ, ਲਾਸ ਹੋ ਗਿਆ। ਦੂਜਾ ਨੁਕਸਾਨ ਇਹ ਤੁਸੀਂ ਦੇਖਿਆ ਕਿ ਯਾਰ ਮੇਰਾ ਐਨਾਲਿਸਿਸ ਇੰਨਾ ਜ਼ਬਰਦਸਤ ਸੀ ਕਿ ਉੱਤੇ ਜਾਣਾ ਸੀ, ਮਾਰਕੀਟ ਨੇ ਉੱਤੇ ਗਈ, ਇੰਨਾ ਵੱਡਾ ਮੈਨੂੰ ਪ੍ਰੋਫਿਟ ਮਿਲ ਸਕਦਾ ਸੀ, ਪਰ ਮੈਂ ਕੀ ਕਰਨ ਡਿਆ, ਮੈਂ ਲਾਸ ਲੈ ਕੇ ਮਾਰਕੀਟ 'ਚੋਂ ਜਾਣ ਡਿਆ। ਸੋ ਇਹ ਸਿਚੁਏਸ਼ਨ ਦੇ ਵਿੱਚ ਬੰਦਾ ਸੋਚਦਾ ਕਿ ਯਾਰ ਮੈਂ ਕਰਾਂ ਤੇ ਕੀ ਕਰਾਂ, ਐਨਾਲਿਸਿਸ ਮੇਰਾ ਸਹੀ ਹੋਣ ਡਿਆ, ਮਾਰਕੀਟ ਨੇ ਉੱਤੇ ਜਾਣਾ ਸੀ ਅੱਜ, ਉੱਤੇ ਗਈ ਆ, ਪਰ ਫਿਰ ਵੀ ਮੈਂ ਲਾਸ ਲੈ ਕੇ ਜਾਣ ਡਿਆ। ਸੋ ਇਹ ਸਿਚੁਏਸ਼ਨ ਆਉਣ ਡਈ ਆ ਜਦੋਂ ਅਪ ਟ੍ਰੈਂਡ ਦੇ ਵਿੱਚ ਉੱਤੇ ਵਾਸਤੇ ਆਪਾਂ ਡਬਲਿਊ ਪੈਟਰਨ 'ਤੇ ਟ੍ਰੇਡ ਕਰਨ ਡੇ, ਜਾਂ ਫਿਰ ਕੋਈ ਵੀ ਪੈਟਰਨ ਆ, ਹੈਮਰ ਹੋ ਗਿਆ, ਇਨਵਰਟਡ ਹੈਮਰ ਹੋ ਗਿਆ, ਸੋ ਉੱਤੇ ਵਾਸਤੇ ਜਦੋਂ ਵੀਰ ਭੈਣ ਟ੍ਰੇਡ ਕਰਨ ਡੇ ਉਦੋਂ ਉਹਨਾਂ ਨੂੰ ਇਹ ਸਮੱਸਿਆ ਆਉਣ ਡਈ ਆ। ਹੁਣ ਥੱਲੇ ਵਾਸਤੇ ਸਮੱਸਿਆ ਕੀ ਆਉਣ ਡਈ ਆ, ਜਦੋਂ ਦੇਖੋ ਇੱਥੇ ਕੋਈ ਬਣਿਆ ਐਮ ਪੈਟਰਨ ਜਾਂ ਸ਼ੂਟਿੰਗ ਸਟਾਰ ਲਾ ਲਓ ਜਾਂ ਹੈਂਗਿੰਗ ਮੈਨ ਲਾ ਲਓ, ਕੋਈ ਵੀ ਪੈਟਰਨ ਜਿਹੜਾ ਥੱਲੇ ਵਾਸਤੇ ਆ। ਹੁਣ ਇਹਦੇ ਵਿੱਚ ਦੇਖੋ ਐਮ ਪੈਟਰਨ ਆ, ਇੱਥੇ ਤੁਸੀਂ ਲਾਇਆ Stop Loss ਪ੍ਰੀਮੀਅਮ ਚਾਰਟ ਦੇ ਵਿੱਚ, ਇਹ ਜਿਹੜਾ ਐਮ ਪੈਟਰਨ ਬਣਿਆ ਇਹ nifty ਚਾਰਟ ਦੇ ਵਿੱਚ ਬਣਿਆ, ਪ੍ਰੀਮੀਅਮ ਚਾਰਟ ਦੇ ਵਿੱਚ ਨਹੀਂ ਬਣਿਆ। ਸੋ ਇੱਥੇ ਤੁਸੀਂ Stop Loss ਲਾ ਲਿਆ, ਇੱਥੇ ਤੁਹਾਡੀ ਹੋ ਗਈ ਐਂਟਰੀ, ਤੇ ਥੱਲੇ ਜਾਣਾ nifty ਨੇ, ਥੱਲੇ ਹੀ ਜਾਊਗੀ ਪਰ ਤੁਹਾਨੂੰ ਕੱਢ ਕੇ ਜਾਊਗੀ। ਇੱਥੇ ਦੇਖੋ ਤੁਹਾਡਾ Stop Loss ਹਿੱਟ ਕੀਤਾ ਇਹਨੇ, ਫਿਰ ਉਸ ਤੋਂ ਬਾਅਦ ਥੱਲੇ ਜਾਣਾ ਸ਼ੁਰੂ ਕਰਤਾ। ਫਿਰ ਇੱਥੇ ਕੀ ਹੋਇਆ ਤੁਹਾਡੇ ਨਾਲ, ਤੁਹਾਡਾ Stop Loss ਗਿਆ। ਤੁਸੀਂ ਆਹ ਦੇਖਿਆ ਕਿ ਤੁਹਾਡਾ ਯਾਰ ਐਨਾਲਿਸਿਸ ਕਿੰਨਾ ਸਹੀ ਹੋਇਆ, ਕਿੰਨਾ ਵੱਡਾ ਤੁਸੀਂ ਪ੍ਰੋਫਿਟ ਲੈ ਸਕਦੇ ਸੀ। ਸੋ ਪ੍ਰੋਫਿਟ ਨਾ ਲੈਣ ਦਾ ਪਛਤਾਵਾ ਹੋ ਗਿਆ ਤੇ Stop Loss ਇੱਥੇ ਨੁਕਸਾਨ ਦੇਣਾ ਪਿਆ। ਫਿਰ ਇੱਥੇ ਤੁਹਾਡੇ ਇਮੋਸ਼ਨਲੀ ਦੋ ਨੁਕਸਾਨ ਹੋ ਗਏ। ਸੋ ਇਹਦਾ ਸੋਲਿਊਸ਼ਨ ਕੀ ਆ? ਸੋਲਿਊਸ਼ਨ ਦੇਖੋ ਇਹਦਾ ਸਿੰਪਲ ਜਿਹਾ ਹੈ ਕਿ ਦੇਖੋ ਇੱਕ ਤਾਂ ਹੈਗਾ ਆਪਣੇ ਕੋਲ nifty ਦਾ ਚਾਰਟ ਤੇ ਇੱਕ ਪ੍ਰੀਮੀਅਮ ਦਾ ਚਾਰਟ ਆ। ਜੇ ਦੇਖੋ ਆਪਾਂ ਦੇਖਣ ਡਏ ਹਾਂ ਡਬਲਿਊ ਪੈਟਰਨ nifty ਦੇ ਚਾਰਟ ਦੇ ਵਿੱਚ ਬਣਿਆ, ਤੇ ਫਿਰ ਆਪਣਾ Stop Loss ਵੀ nifty ਦੇ ਚਾਰਟ ਦੇ ਉੱਤੇ ਹੀ ਹੋਣਾ ਚਾਹੀਦਾ।
ਤੇ ਜੇ ਆਪਾਂ ਦੇਖੋ ਪ੍ਰੀਮੀਅਮ ਦਾ ਚਾਰਟ ਦੇਖਣ ਡੇ ਆ, ਉਹਦੇ ਵਿੱਚ ਡਬਲਿਊ ਪੈਟਰਨ ਬਣਿਆ, ਸੋ ਫਿਰ ਆਪਣਾ ਦੇਖੋ Stop Loss ਵੀ ਪ੍ਰੀਮੀਅਮ ਦੇ ਚਾਰਟ ਦੇ ਵਿੱਚ ਜਿਹੜਾ ਡਬਲਿਊ ਪੈਟਰਨ ਬਣਿਆ ਉਹਦੇ ਹਿਸਾਬ ਨਾਲ ਹੋਣਾ ਚਾਹੀਦਾ। ਸੋ ਜਿਹੜੇ ਵੀ ਚਾਰਟ ਦੇ ਵਿੱਚ ਤੁਸੀਂ ਪੈਟਰਨ ਦੇਖਣ ਡੇ ਜੋ, ਉਸੇ ਚਾਰਟ ਦੇ ਅਕੋਰਡਿੰਗ ਤੁਸੀਂ ਆਪਣਾ Stop Loss ਰੱਖੋ। ਸਿੰਪਲ ਜਿਹਾ ਫਾਰਮੂਲਾ, ਸਿੰਪਲ ਜਿਹਾ। ਮੈਂ ਇਹ ਨਹੀਂ ਕਹਿਣਾ ਤੁਸੀਂ nifty ਦਾ ਚਾਰਟ ਦੇਖੋ, ਮੈਂ ਇਹ ਨਹੀਂ ਕਹਿਣਾ ਤੁਸੀਂ ਪ੍ਰੀਮੀਅਮ ਦਾ ਚਾਰਟ ਦੇਖੋ, ਤੁਹਾਨੂੰ ਜਿਹੜੀ ਚੀਜ਼ ਚੰਗੀ ਲੱਗਦੀ ਉਹ ਦੇਖੋ। ਪਰ ਇੱਕ ਗੱਲ ਯਾਦ ਰੱਖੋ ਕਿ ਜੇ ਤੁਸੀਂ ਪ੍ਰੀਮੀਅਮ ਦੇ ਚਾਰਟ ਦੇ ਵਿੱਚ ਡਬਲਿਊ ਪੈਟਰਨ ਵੇਖਿਆ ਤੇ ਫਿਰ ਪ੍ਰੀਮੀਅਮ ਦੇ ਚਾਰਟ ਦੇ ਵਿੱਚ Stop Loss ਲਾਓ, ਤੇ ਜੇ ਤੁਸੀਂ nifty ਦੇ ਚਾਰਟ ਦੇ ਵਿੱਚ ਡਬਲਿਊ ਪੈਟਰਨ ਵੇਖਿਆ ਤੇ ਫਿਰ ਤੁਸੀਂ nifty ਦੇ ਚਾਰਟ ਦੇ ਵਿੱਚ Stop Loss ਨੂੰ ਫੋਲੋ ਕਰੋ। ਹੁਣ ਦੋਨੋਂ ਅਲੱਗ-ਅਲੱਗ ਚੀਜ਼ਾਂ ਹੋ ਗਈਆਂ, ਇੱਕ ਹੋ ਗਿਆ Stop Loss ਲਾਉਣਾ ਤੇ ਇੱਕ ਹੋ ਗਿਆ Stop Loss ਫੋਲੋ ਕਰਨਾ। ਕਿਉਂ? ਦੇਖੋ nifty ਦੇ ਚਾਰਟ ਦੇ ਵਿੱਚ ਮੰਨ ਲਓ ਬਣ ਗਿਆ ਡਬਲਿਊ ਪੈਟਰਨ। ਹੁਣ nifty ਦੇ ਚਾਰਟ ਦੇ ਵਿੱਚ ਤੁਸੀਂ ਸਿਸਟਮ ਦੇ ਵਿੱਚ Stop Loss ਨਹੀਂ ਲਾ ਸਕਦੇ, ਫੋਲੋ ਕਰ ਸਕਦੇ ਜੋ। ਹੁਣ ਦੇਖੋ ਇੱਥੇ ਤੁਸੀਂ ਨਾ ਜਿੱਥੇ ਤੁਹਾਡਾ Stop Loss ਬਣਦਾ ਉੱਥੇ ਲਾਈਨ ਖਿੱਚ ਲਓ। ਜੇ ਤਾਂ ਦੇਖੋ ਮਾਰਕੀਟ ਥੱਲੇ ਆ ਕੇ ਇਸ ਲਾਈਨ ਨੂੰ ਕ੍ਰਾਸ ਕਰ ਜਾਂਦੀ ਹੈ, ਥੱਲੇ ਜਾਂਦੀ ਹੈ, ਮੈਨੂਅਲੀ ਜਿਸ ਤਰ੍ਹਾਂ ਆਪਾਂ ਦੇਖੋ ਟਾਰਗੇਟ ਕੋਲ ਜਦੋਂ ਪਹੁੰਚ ਜਾਂਦੀ ਹੈ, ਮੈਨੂਅਲੀ ਆਪਾਂ ਕੀ ਕਰਦੇ ਹਾਂ, ਆਪਣੇ ਜਿਹੜੇ ਵੀ ਐਪ ਦੇ ਵਿੱਚ ਆਪਾਂ ਟ੍ਰੇਡ ਕਰਦੇ ਹਾਂ ਸਾਰਿਆਂ ਵਿੱਚ ਸਿੰਪਲ ਜਿਹਾ ਫਾਰਮੂਲਾ ਹੈ, ਜਦੋਂ ਆਪਾਂ ਸਵਾਈਪ ਕਰਦੇ ਹਾਂ ਇਸ ਸਾਈਡ ਨੂੰ, ਸੋ ਆਪਣਾ ਜਿਹੜੀ ਟ੍ਰੇਡ ਐਗਜ਼ਿਟ ਹੋ ਜਾਂਦੀ ਹੈ। ਸੋ ਸਿਰਫ ਸਵਾਈਪ ਕਰਨਾ ਤੁਸੀਂ, ਡਬਲਿਊ ਪੈਟਰਨ ਬਣਿਆ nifty ਚਾਰਟ ਦੇ ਵਿੱਚ, ਇੱਥੇ ਤੁਸੀਂ ਲਾਇਆ Stop Loss, ਜੇ ਦੇਖੋ ਥੱਲੇ ਆਉਂਦੀ ਇਹਨੂੰ ਕ੍ਰਾਸ ਕਰਦੀ ਹੈ, ਉਸੇ ਟਾਈਮ ਤੇ ਸਵਾਈਪ ਕਰੋ, Stop Loss ਤੁਹਾਡਾ ਹੋ ਗਿਆ, ਠੀਕ ਹੈ, ਐਗਜ਼ਿਟ ਕਰ ਲਓ ਟ੍ਰੇਡ ਨੂੰ। ਤੇ ਜੇ ਦੇਖੋ ਉੱਤੇ ਜਾਂਦੀ ਹੈ, ਵਧੀਆ ਗੱਲ ਹੈ, ਫਿਰ Stop Loss ਨੂੰ ਟ੍ਰੇਲ ਕਰਕੇ ਅੱਗੇ ਅੱਗੇ ਤੇ ਵੱਡੇ ਤੋਂ ਵੱਡਾ ਪ੍ਰੋਫਿਟ ਲਓ, ਸਿੰਪਲ। ਤੇ ਜੇ ਦੇਖੋ ਐਮ ਪੈਟਰਨ ਬਣਿਆ, ਐਮ ਪੈਟਰਨ ਬਣਿਆ, ਇੱਥੇ ਤੁਹਾਡਾ Stop Loss ਬਣਦਾ nifty ਚਾਰਟ ਦੇ ਵਿੱਚ, ਤੇ ਜੇ ਦੇਖੋ ਇਹਨੂੰ ਆਣ ਕੇ ਕ੍ਰਾਸ ਕਰਦੀ ਆ, ਫਿਰ ਤੁਸੀਂ ਕੀ ਕਰਨਾ, ਐਗਜ਼ਿਟ ਕਰ ਦੇਣਾ ਉਸੇ ਟਾਈਮ ਤੇ, ਸਵਾਈਪ ਕਰਕੇ ਐਗਜ਼ਿਟ ਕਰ ਦੇਣਾ, Stop Loss ਤੁਹਾਡਾ ਹੋ ਗਿਆ। ਤੇ ਜੇ ਦੇਖੋ ਥੱਲੇ ਆਉਂਦੀ ਹੈ, ਜੇ ਥੱਲੇ ਆਉਂਦੀ ਹੈ ਤੇ ਫਿਰ ਤੁਸੀਂ ਆਪਣਾ Stop Loss ਨੂੰ ਟ੍ਰੇਲ ਕਰ ਕਰਕੇ ਵੱਡੇ ਤੋਂ ਵੱਡਾ ਉਹਦੇ ਵਿੱਚ ਪ੍ਰੋਫਿਟ ਲੈ ਸਕਦੇ ਜੋ। ਇਹ ਹੋ ਗਿਆ ਆਪਣਾ nifty ਚਾਰਟ ਵਾਸਤੇ। ਇਹ ਇਹ ਜਿਹੜੀ ਚੀਜ਼ ਹੈ ਮੈਂ ਕਰਦਾ, ਮੈਂ ਆਪਣੇ Stop Loss ਨੂੰ ਫੋਲੋ ਕਰਦਾ, ਲਾਉਣਾ ਨਹੀਂ ਗਾ, ਕਿਉਂਕਿ nifty ਚਾਰਟ 'ਤੇ ਦੇਖੋ ਜਿਹੜਾ Stop Loss ਆਪਾਂ ਨੂੰ ਦਿਖੂਗਾ ਉਹਨੂੰ ਆਪਾਂ ਲਾ ਨਹੀਂ ਸਕਦੇ। ਜਿਹੜਾ ਪ੍ਰੀਮੀਅਮ ਚਾਰਟ 'ਤੇ ਆਪਾਂ ਨੂੰ Stop Loss ਹੋਊਗਾ ਉਹਨੂੰ ਆਪਾਂ ਲਾ ਸਕਦੇ ਹਾਂ ਸਿਸਟਮ ਦੇ ਵਿੱਚ। ਸੋ ਜਿਹੜੇ ਵੀਰ ਭੈਣ ਦੇਖੋ ਪ੍ਰੀਮੀਅਮ ਚਾਰਟ ਦੇ ਵਿੱਚ ਕਰਨਾ ਚਾਹੁੰਦੇ, ਉਹਨਾਂ ਨੇ ਕਿਵੇਂ ਕਰਨਾ? ਦੇਖੋ ਜੇ ਪ੍ਰੀਮੀਅਮ ਚਾਰਟ ਦੇ ਵਿੱਚ ਕੋਈ ਐਮ ਪੈਟਰਨ ਬਣਿਆ, ਵਧੀਆ ਐਮ ਪੈਟਰਨ ਬਣਾ ਲਈਏ ਪਹਿਲਾਂ ਆਪਾਂ, ਇੱਥੇ ਐਮ ਪੈਟਰਨ ਬਣਿਆ, ਸੋ ਪ੍ਰੀਮੀਅਮ ਚਾਰਟ ਦੇ ਵਿੱਚ ਬਣਿਆ, ਪ੍ਰੀਮੀਅਮ ਚਾਰਟ ਜੇ ਤੁਸੀਂ ਦੇਖਣ ਡਏ ਸੀ ਇਹਦੇ ਵਿੱਚ ਐਮ ਪੈਟਰਨ ਬਣਿਆ, ਇੱਥੇ ਲਾਓ Stop Loss, ਇੱਥੇ ਤੁਹਾਡੀ ਹੋ ਗਈ ਐਂਟਰੀ। ਤੇ ਹੁਣ ਜੇ ਦੇਖੋ ਇਹਨੂੰ ਆਣ ਕੇ ਹਿੱਟ ਕਰੂਗੀ, ਸਿਸਟਮ ਦੇ ਵਿੱਚ ਲੱਗਾ ਹੋਇਆ ਤੁਹਾਡਾ Stop Loss ਆਪਣੇ ਆਪ ਹਿੱਟ ਹੋ ਜਾਊਗਾ। ਤੇ ਜੇ ਦੇਖੋ ਥੱਲੇ ਜਾਊਗੀ ਫਿਰ Stop Loss ਨੂੰ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਜੋ। ਇਸੇ ਤਰ੍ਹਾਂ ਜੇ ਗੱਲ ਕਰੀਏ ਆਪਾਂ ਉੱਤੇ ਦੀ, ਡਬਲਿਊ ਪੈਟਰਨ ਮੰਨ ਲਓ ਬਣਿਆ, ਪ੍ਰੀਮੀਅਮ ਚਾਰਟ ਵੇਖਣ ਡਏ ਸੀ ਤੁਸੀਂ, ਪ੍ਰੀਮੀਅਮ ਚਾਰਟ ਦੇ ਵਿੱਚ ਡਬਲਿਊ ਪੈਟਰਨ ਬਣਿਆ। ਹੁਣ ਪ੍ਰੀਮੀਅਮ ਚਾਰਟ ਦੇ ਵਿੱਚ ਤੁਸੀਂ ਲਾਓ ਇੱਥੇ Stop Loss ਸਿਸਟਮ ਦੇ ਵਿੱਚ, ਜੇ ਆਣ ਕੇ ਇਹਨੂੰ ਹਿੱਟ ਕਰੂਗੀ Stop Loss ਤੁਹਾਡਾ ਇਹ ਹਿੱਟ ਹੋ ਜਾਊਗਾ ਆਟੋਮੈਟਿਕਲੀ। ਤੇ ਜੇ ਦੇਖੋ ਉੱਤੇ ਜਾਊਗੀ ਤੁਸੀਂ Stop Loss ਨੂੰ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹੋ, ਸਿੰਪਲ ਜਿਹਾ ਫਾਰਮੂਲਾ। ਸੋ ਜਿਹੜੇ ਦੇਖੋ ਚਾਰਟ ਦੇ ਵਿੱਚ ਤੁਸੀਂ ਪੈਟਰਨ ਦੇਖਣ ਡੇ ਜੋ ਉਹਦੇ ਹਿਸਾਬ ਨਾਲ Stop Loss ਰੱਖੋ, ਸਿੱਧੀ ਸਿੱਧੀ ਗੱਲ ਇਹ ਆ। ਹੁਣ ਆਪਾਂ ਥੋੜ੍ਹਾ ਜਿਹਾ ਸਮਝ ਲੈਂਦੇ ਇੱਥੇ।
ਇੱਥੇ ਦੇਖੋ ਤੁਸੀਂ ਐਗਜ਼ਾਮਪਲ, ਹੁਣ ਆ ਮੈਂ ਟ੍ਰੇਡ ਕੀਤੀ ਸੀ ਆਪਣੀ ਦਿਨ ਸੋਮਵਾਰ ਨੂੰ ਆਹ ਸ਼ੂਟਿੰਗ ਸਟਾਰ ਤੇ। ਇੱਥੇ ਦੇਖੋ ਲੋ ਬ੍ਰੇਕ ਹੋਣ ਤੇ ਮੈਂ ਐਂਟਰੀ ਕੀਤੀ, ਇੱਥੇ ਮੇਰਾ Stop Loss ਸੀ ਇੱਥੇ। ਹੁਣ ਦੇਖੋ ਇਹਦੇ ਵਿੱਚ ਜੇ ਤੁਸੀਂ ਦੇਖੋਗੇ ਮੇਰਾ Stop Loss ਹਿੱਟ ਨਹੀਂ ਹੋਇਆ। ਸੋ ਇਹੋ ਜਿਹੜਾ ਸੇਮ ਕੈਂਡਲ ਹੈ ਜੀ, ਇਹਦਾ ਆਪਾਂ ਜੇ ਦੇਖੀਏ ਇੱਥੇ ਨੌ ਵੱਜ ਕੇ ਪੰਤਾਲੀ ਮਿੰਟ ਤੇ ਬਣਿਆ ਸੀ। ਹੁਣ ਆਪਾਂ ਇਧਰ ਖੋਲ੍ਹ ਲੈਂਦੇ ਆਹ ਵਾਲਾ। ਹੁਣ ਇਹਦੇ ਵਿੱਚ ਦੇਖੋ ਆਹ ਆਇਆ ਨੌ ਪੰਤਾਲੀ ਵਾਲਾ ਕੈਂਡਲ, ਆਹ ਜਿਹੜਾ ਮੈਂ ਇੱਥੇ ਲਾਈਨ ਲਾ ਕੇ ਤੁਹਾਨੂੰ ਦਿਖਾ ਦੇਣਾ, ਆਹ ਵਾਲਾ। ਉਹਦੇ ਵਿੱਚ ਆਪਣਾ ਕੀ ਬਣਿਆ? ਸ਼ੂਟਿੰਗ ਸਟਾਰ। ਇਹਦੇ ਵਿੱਚ ਕੀ ਬਣੂਗਾ? ਹੈਮਰ, ਕਿਉਂਕਿ ਪ੍ਰੀਮੀਅਮ ਦਾ ਚਾਰਟ ਉੱਤੇ ਜਾਊਗਾ ਫਿਰ ਹੀ ਪ੍ਰੋਫਿਟ ਹੋਣਾ। ਸੋ ਇਹਦੇ ਵਿੱਚ ਹੈਮਰ ਬਣਿਆ। ਹੁਣ ਇਹਦਾ Stop Loss ਦੇਖੋ ਇੱਥੇ ਬਣਦਾ ਸੀ, ਇਹਦੇ ਹਿਸਾਬ ਦੇ ਨਾਲ ਜੇ ਮੈਂ Stop Loss ਲਾਉਣਾ ਫਿਰ ਮੇਰਾ Stop Loss ਹਿੱਟ ਹੋ ਜਾਂਦਾ ਹੈ, ਪਰ ਮੈਂ ਲਾਇਆ nifty ਦੇ ਚਾਰਟ ਦੇ ਅਕੋਰਡਿੰਗ, ਸੋ ਇਸ ਕਰਕੇ ਮੇਰਾ Stop Loss ਹਿੱਟ ਨਹੀਂ ਹੋਇਆ ਤੇ ਮਾਰਕੀਟ ਗਈ ਥੱਲੇ ਤੇ ਹੋਇਆ ਬਹੁਤ ਵੱਡਾ ਇਹਦੇ ਵਿੱਚ ਪ੍ਰੋਫਿਟ। ਸੋ ਜੇ ਦੇਖੋ ਪੈਟਰਨ ਆਪਾਂ nifty ਦੇ ਚਾਰਟ ਦੇ ਵਿੱਚ ਦੇਖਣਾ, ਫਿਰ nifty ਦੇ ਚਾਰਟ ਦੇ ਹਿਸਾਬ ਨਾਲ ਆਪਾਂ Stop Loss ਫੋਲੋ ਕਰਨਾ। ਤੇ ਜੇ ਦੇਖੋ ਆਪਾਂ ਪੈਟਰਨ ਦੇਖਣਾ ਆ ਪ੍ਰੀਮੀਅਮ ਦੇ ਵਿੱਚ, ਜਿਸ ਤਰ੍ਹਾਂ ਦੇਖੋ ਇਹਦੇ ਵਿੱਚ ਵੀ ਆ ਡਬਲਿਊ ਪੈਟਰਨ ਬਣਿਆ। ਹੁਣ ਜੇ ਦੇਖੋ ਆਪਾਂ ਪ੍ਰੀਮੀਅਮ ਦੇ ਚਾਰਟ ਦੇ ਵਿੱਚ ਡਬਲਿਊ ਪੈਟਰਨ ਦੇਖ ਕੇ ਜਾਂ ਫਿਰ ਮੰਨ ਲਓ ਕਿ ਹੈਮਰ ਦੇਖ ਕੇ ਟ੍ਰੇਡ ਕਰਨੀ ਹੈ, ਫਿਰ ਆਪਾਂ ਪ੍ਰੀਮੀਅਮ ਦੇ ਚਾਰਟ ਦੇ ਵਿੱਚ Stop Loss ਲਾਉਣਾ। ਸੋ ਜਿਹੜੇ ਵੀ ਚਾਰਟ ਦੇ ਵਿੱਚ ਦੇਖੋ ਤੁਸੀਂ ਪੈਟਰਨ ਦੇਖ ਕੇ ਟ੍ਰੇਡ ਕਰਦੇ ਜੋ, ਉਸੇ ਚਾਰਟ ਦੇ ਅਕੋਰਡਿੰਗ ਤੁਸੀਂ ਆਪਣਾ Stop Loss ਤੇ ਟਾਰਗੇਟ ਰੱਖੋ। ਸਿੰਪਲ ਜਿਹੀ ਗੱਲ ਇਹ ਆ। ਮੈਂ ਕਰਦਾ ਆ nifty ਦਾ ਚਾਰਟ ਵੇਖ ਕੇ ਟ੍ਰੇਡ ਤੇ nifty ਦੇ ਚਾਰਟ ਦੇ ਅਕੋਰਡਿੰਗ ਹੀ ਮੈਂ ਆਪਣਾ Stop Loss ਤੇ ਟਾਰਗੇਟ ਫੋਲੋ ਕਰਦਾ ਹਾਂ। ਸੋ I hope ਸਾਰੀਆਂ ਚੀਜ਼ਾਂ ਤੁਹਾਨੂੰ ਕਲੀਅਰ ਹੋ ਗਈਆਂ ਹੋਣਗੀਆਂ, ਤੁਹਾਡੀ ਜਿਹੜੀ ਏਡੀ ਵੱਡੀ ਸਮੱਸਿਆ ਉਹਦਾ ਸੋਲੂਸ਼ਨ ਤੁਹਾਨੂੰ ਮਿਲ ਗਿਆ ਹੋਊਗਾ। ਫਿਰ ਵੀ ਜੇ ਕੋਈ ਦੇਖੋ ਡਾਊਟ ਰਹਿ ਗਿਆ, ਕੋਈ ਸਵਾਲ ਰਹਿ ਗਿਆ, ਤੁਸੀਂ ਕਮੈਂਟ ਆਪਣਾ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਜੋ।